ਅੱਜ ਕੋਈ ਵੀ ਕਹਿ ਸਕਦਾ ਸਕੀਮ ਦੇ ਵਿੱਚ ਸਾਡੇ ਰੇਹੜੀਆਂ ਫੜੀਆਂ ਮੰਡੀਆਂ ਜੋ ਨਜਾਇਜ਼ ਲੱਗਦੀਆਂ ਸੀ, ਉਹ ਹਟਾਈਆਂ ਨੇ। ਅੱਜ ਕਿਤੇ ਨਹੀਂ ਲੱਗ ਰਹੀ। ਜੇ ਕਿਤੇ ਲੱਗੇ ਤੇ ਮੈਨੂੰ ਤੁਸੀਂ ਦੱਸ ਸਕਦੇ ਹੋ। ਪਰ ਸ਼ਹਿਰ ਨੂੰ ਵਧੀਆ ਪਾਰਕਾਂ, ਜਿੰਨੀਆਂ ਸਾਡੀਆਂ ਇੰਪਰੂਵਮੈਂਟ ਟਰਸਟ ਦੀਆਂ ਸਕੀਮਾਂ ਨੇ, ਸਾਰੀਆਂ ਖੂਬਸੂਰਤ ਪਾਰਕਾਂ ਨੇ। ਲੋਕ ਇਸ ਚੀਜ਼ ਦੀ ਤਾਈਦ ਵੀ ਕਰਦੇ ਕਿਉਂਕਿ PMC ਵਧੀਆ, ਉਹਨਾਂ ਨੂੰ ਸਮੇਂ ਸਿਰ ਪੈਸੇ ਜਾ ਰਹੇ ਆ। ਅਸੀਂ ਵਿਜ਼ਿਟ ਕਰਦੇ ਹਾਂ। ਜਿਹੜੀ ਰੋਡਾਂ ਨੇ ਜਾਂ ਲਾਈਟਾਂ ਨੇ ਜਾਂ ਹਾਈ ਮਾਸਟ ਲਾਈਟਾਂ ਨੇ, ਸਾਰੀਆਂ ਤਕਰੀਬਨ ਸਾਡੀਆਂ ਲੱਗ ਚੁੱਕੀਆਂ।
ਮਾਲੀ ਹਾਲਤ ਜਦੋਂ ਤੁਸੀਂ ਇਸ ਨੂੰ ਮੇਰੇ ਖਿਆਲ 2023 ਕੇ 22 ਚ ਵੀ ਇਸ ਨੂੰ ਜਦੋਂ ਤੁਸੀਂ ਅਹੁਦਾ ਸਾਂਭਿਆ, ਇਸ ਦੀ ਮਾਲੀ ਹਾਲਤ ਉਦੋਂ ਕਿਸ ਤਰ੍ਹਾਂ ਸੀਗੀ ਜਦੋਂ ਤੁਸੀਂ ਇਹਦੀ ਵਾਗਡੋਰ ਸਾਂਭੀ ਸੀ?
ਮਾਲੀ ਹਾਲਤ ਚਾਹੇ ਚੰਗੀ ਹੋਵੇ, ਮਾੜੀ ਹੋਵੇ, ਘੱਟ ਵੱਧ ਹੋਵੇ, ਨੀਅਤ ਥੋੜ੍ਹੀ ਜਿਹੀ ਸਾਫ਼ ਹੋਣੀ ਚਾਹੀਦੀ ਆ। ਨੀਅਤ ਕੋਸ਼ਿਸ਼ ਕੀਤੀ ਆ ਵੀ ਇਹਨੂੰ ਸਾਫ਼ ਹੀ ਰੱਖਣਾ, ਵੀ ਜਿੱਥੋਂ ਕਿਤੇ ਪੈਸਾ ਇਕੱਠਾ ਹੁੰਦਾ ਚੰਗੇ ਕੰਮ ਲਈ ਲਾਓ, ਚੰਗੇ ਕਾਰਜਾਂ ਲਈ ਲਾਓ।
ਸਰ, ਹਜੇ ਵੀ ਕਈ ਨਜਾਇਜ਼ ਕਬਜ਼ੇ ਜਾਂ ਨਜਾਇਜ਼ ਬਿਲਡਿੰਗਾਂ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਇੰਪਰੂਵਮੈਂਟ ਟਰਸਟ ਇੱਕ ਪਲੈਨਿੰਗ ਕਰਦਾ ਤਾਂ ਕਿ ਸ਼ਹਿਰ ਸੋਹਣਾ ਹੋਵੇ, ਮਾਰਕੀਟ ਵਾਲੀ ਥਾਂ ਤੇ ਮਾਰਕੀਟ ਹੋਵੇ, ਰੈਜ਼ੀਡੈਂਸ਼ੀਅਲ ਵਾਲੀ ਥਾਂ ਤੇ ਰੈਜ਼ੀਡੈਂਸ਼ੀਅਲ। ਪਰ ਜਿਸ ਤਰ੍ਹਾਂ ਭਗਤ ਸਿੰਘ ਨਗਰ ਹੈ ਜਾਂ ਹੋਰ ਆ, ਉੱਥੇ ਬਹੁਤ ਸਾਰੀਆਂ ਰੈਜ਼ੀਡੈਂਸ਼ੀਅਲ ਗਲਤ ਬਿਲਡਿੰਗਾਂ ਬਣ ਰਹੀਆਂ, ਚਾਰ ਚਾਰ ਮੰਜ਼ਿਲਾਂ ਬਣਾਈਆਂ ਜਾ ਰਹੀਆਂ ਨੇ। ਉਹਨਾਂ ਤੇ ਕਾਰਵਾਈ ਫਿਰ ਕਦੋਂ ਦੇਖਣ ਨੂੰ ਮਿਲੂ?
ਦੇਖੋ, ਜਦੋਂ ਕੋਈ ਨਜਾਇਜ਼ ਬਿਲਡਿੰਗ ਬਣਦੀ ਆ, ਸਾਡੇ ਧਿਆਨ 'ਚ ਆ ਗਈ, ਅਸੀਂ ਉਹਨੂੰ ਨੋਟਿਸ ਕਰਦੇ ਹਾਂ, ਵਿਜ਼ਿਟ ਕਰਦੇ ਹਾਂ, ਇੱਕ ਵਾਰੀ ਬੁਲਾ ਕੇ ਨੋਟਿਸ ਕਰਦੇ ਹਾਂ, ਨਹੀਂ ਆਉਂਦਾ ਦੂਸਰਾ ਸੈਕਿੰਡ ਨੋਟਿਸ ਜਾਂਦਾ, ਤੀਸਰਾ ਨੋਟਿਸ ਮੇਰੇ ਵੱਲੋਂ ਜਾਂਦਾ। ਜੇ ਫਿਰ ਵੀ ਨੋਟਿਸ 'ਤੇ ਨਾ ਜਾਏ, ਅਸੀਂ ਉਹਨੂੰ ਢਾਹ ਸਕਦੇ ਹਾਂ। ਜੇ ਸਾਡੇ ਕੋਲੇ ਹੈਂਡਓਵਰ ਕਾਰਪੋਰੇਸ਼ਨ ਨੂੰ ਤਾਂ ਹੈਂਡਓਵਰ ਨੇ ਉਹਨਾਂ ਨੇ ਕਰਨੀ ਆ, ਅਸੀਂ ਉਹਨਾਂ ਨੂੰ ਲੈਟਰ ਦੇ ਕੇ ਅਵੇਅਰ ਕਰੀਦਾ, ਦੱਸੀਦਾ, ਉਹਨਾਂ ਨੂੰ ਇੰਟੀਮੇਸ਼ਨ ਦੇ ਦਈਦੀ। ਅਗਰ ਨਹੀਂ ਕਮਾਉਂਦਾ, ਅਸੀਂ ਕੈਂਸਲੇਸ਼ਨ ਕਰਨੀ। ਕਈ ਬਿਲਡਿੰਗਾਂ ਅਸੀਂ ਢਾਈਆਂ, ਕਈਆਂ ਦੀ ਕੈਂਸਲੇਸ਼ਨ ਦੀ ਪ੍ਰੋਸੈਸ ਉਹ ਚੱਲਦਾ ਪਿਆ, ਕਈਆਂ ਨੇ ਡਿਮੋਲਿਸ਼ ਵੀ ਅਸੀਂ ਕਰਦੇ, ਕਈ ਆਪ ਆਪਣੇ ਆਪ ਵੀ ਕਰ ਗਏ।
Jan Hetaishi, TRP नहीं भरोसा आपका।
ਅੱਜ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਵਿੱਚ ਮੌਜੂਦ ਹਾਂ ਤੇ ਇੱਥੇ Tarsem Bhinder ਜੀ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਨੂੰ 3 ਸਾਲ ਹੋ ਚੁੱਕੇ ਨੇ ਬਤੌਰ ਚੇਅਰਮੈਨ ਦਾ ਅਹੁਦਾ ਸਾਂਭੇ ਤੇ ਕੀ ਕੀ ਪ੍ਰਾਪਤੀਆਂ ਇਹਨਾਂ ਨੇ ਕੀਤੀਆਂ ਨੇ ਤੇ ਇੰਪਰੂਵਮੈਂਟ ਟਰਸਟ ਕਿੰਨਾ ਕੁ ਇੰਪਰੂਵ ਹੋਇਆ, ਉਹ ਗੱਲਬਾਤ ਕਰਾਂਗੇ। ਭਿੰਡਰ ਸਾਹਿਬ, 3 ਸਾਲ ਪੂਰੇ ਹੋ ਗਏ। ਇਸ 3 ਸਾਲ ਦੇ ਵਿੱਚ ਲੁਧਿਆਣਾ ਇੰਪਰੂਵਮੈਂਟ ਟਰਸਟ ਕਿੰਨਾ ਕੁ ਇੰਪਰੂਵ ਕੀਤਾ ਤੁਹਾਡਾ ਅਹੁਦਾ ਸਾਂਭਣ ਤੋਂ ਬਾਅਦ?
ਮੈਂ ਪਹਿਲਾਂ ਤਾਂ ਸੱਚੇ ਪਿਤਾ ਪਰਮਾਤਮਾ ਦਾ ਧੰਨਵਾਦ ਕਰਦਾ, ਪਾਰਟੀ ਦਾ ਧੰਨਵਾਦ ਕਰਦਾ, ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰੀਏ, ਉਹਨਾਂ ਦੀ ਬਦੌਲਤ ਹੀ ਇਸ ਸੀਟ 'ਤੇ ਬਿਠਾਇਆ ਉਹਨਾਂ ਨੇ ਮੈਨੂੰ। ਪਰ ਕੋਸ਼ਿਸ਼ ਕੀਤੀ ਹੈ ਸ਼ਹਿਰ ਨੂੰ ਚੰਗਾ ਖੂਬਸੂਰਤ ਬਣਾਈਏ, ਭ੍ਰਿਸ਼ਟਾਚਾਰ ਮੁਕਤ ਅਤੇ ਕਬਜ਼ਿਆਂ ਤੋਂ ਮੁਕਤ ਕਰਾਈਏ। ਕੋਸ਼ਿਸ਼ ਜਾਰੀ ਆ। ਅੱਜ ਕੋਈ ਵੀ ਕਹਿ ਸਕਦਾ ਸਕੀਮ ਦੇ ਵਿੱਚ ਸਾਡੇ ਰੇਹੜੀਆਂ ਫੜੀਆਂ ਮੰਡੀਆਂ ਜੋ ਨਜਾਇਜ਼ ਲੱਗਦੀਆਂ ਸੀ, ਉਹ ਹਟਾਈਆਂ ਨੇ। ਅੱਜ ਕਿਤੇ ਨਹੀਂ ਲੱਗ ਰਹੀ। ਜੇ ਕਿਤੇ ਲੱਗੇ ਤੇ ਮੈਨੂੰ ਤੁਸੀਂ ਦੱਸ ਸਕਦੇ ਹੋ। ਔਰ ਸ਼ਹਿਰ ਨੂੰ ਵਧੀਆ ਪਾਰਕਾਂ, ਜਿੰਨੀਆਂ ਸਾਡੀਆਂ ਇੰਪਰੂਵਮੈਂਟ ਟਰਸਟ ਦੀਆਂ ਸਕੀਮਾਂ ਨੇ, ਸਾਰੀਆਂ ਖੂਬਸੂਰਤ ਪਾਰਕਾਂ ਨੇ। ਲੋਕ ਇਸ ਚੀਜ਼ ਦੀ ਤਾਈਦ ਵੀ ਕਰਦੇ ਕਿਉਂਕਿ PMC ਵਧੀਆ, ਉਹਨਾਂ ਨੂੰ ਸਮੇਂ ਸਿਰ ਪੈਸੇ ਜਾ ਰਹੇ ਆ। ਅਸੀਂ ਵਿਜ਼ਿਟ ਕਰਦੇ ਹਾਂ। ਜਿਹੜੀ ਰੋਡਾਂ ਨੇ ਜਾਂ ਲਾਈਟਾਂ ਨੇ ਜਾਂ ਹਾਈ ਮਾਸਟ ਲਾਈਟਾਂ ਨੇ, ਸਾਰੀਆਂ ਤਕਰੀਬਨ ਸਾਡੀਆਂ ਲੱਗ ਚੁੱਕੀਆਂ ਨੇ।
ਸਰ, ਖਰਚੇ ਦੀ ਗੱਲ ਕਰੀਏ, ਇੰਪਰੂਵਮੈਂਟ ਟਰਸਟ ਦੇ ਵਿੱਚ ਖਜ਼ਾਨਾ ਕਿੰਨਾ ਕੁ ਵਧਿਆ, ਰੈਵਨਿਊ ਕਿੰਨਾ ਕੁ ਵਧਿਆ? ਕਿਉਂਕਿ ਰੈਵਨਿਊ ਦੇ ਨਾਲ ਹੀ ਹਰੇਕ ਚੀਜ਼ ਚੱਲਣੀ ਹੈ। ਜੇ ਕੋਈ ਤੁਸੀਂ ਸਕੀਮ ਲਿਆਣੀ ਹੈ, ਉਹ ਵੀ ਰੈਵਨਿਊ ਦੇ ਨਾਲ ਹੀ ਚੱਲਣੀ ਹੈ, ਕੋਈ ਇੰਪਰੂਵਮੈਂਟ ਕਰਨੀ ਹੈ ਨੇ, ਉਹ ਵੀ ਰੈਵਨਿਊ ਦੇ ਨਾਲ ਹੋਣੀ ਹੈ। ਰੈਵਨਿਊ ਕਿੰਨਾ ਕੁ ਵਧਿਆ ਇੰਪਰੂਵਮੈਂਟ ਟਰਸਟ ਦਾ ਪਿਛਲੇ 3 ਸਾਲਾਂ 'ਚ?
ਅਸੀਂ ਤੁਹਾਨੂੰ ਪ੍ਰੈਸ ਨੋਟ ਦਿੱਤਾ, ਉਹਦੇ ਵਿੱਚ ਅਸੀਂ ਤੁਹਾਨੂੰ ਮੈਂਸ਼ਨ ਕੀਤਾ ਵੀ ਸਾਨੂੰ ਕਿੰਨਾ ਰੈਵਨਿਊ ਅਸੀਂ ਆਇਆ, ਕਿੰਨਾ ਵੀ ਸੀ ਤੇ ਕਿੰਨਾ ਅਸੀਂ ਓਵਰ ਅਸੀਂ ਜਿਹੜਾ ਸੀ ਅਸੀਂ ਇਕੱਠਾ ਕੀਤਾ ਲੋਕਾਂ ਤੋਂ। NCF ਸਮੇਂ-ਸਮੇਂ ਤੇ ਸਕੀਮ ਆਈ, ਲੋਕਾਂ ਨੂੰ ਜਾਗਰੂਕ ਕੀਤਾ, ਉਹਨਾਂ ਨੂੰ ਚਿੱਠੀਆਂ ਕੱਢੀਆਂ ਵੀ ਹੁਣ ਸਕੀਮ ਆਈ ਆ ਸਰਕਾਰ ਦੀ, ਇਹਦਾ ਫਾਇਦਾ ਚੱਕ ਲਓ, ਔਰ ਲੋਕਾਂ ਨੇ ਚੱਕਿਆ। ਸਾਡੇ ਕੋਲ ਰੈਵਨਿਊ ਜਿੰਨਾ ਸੀ ਤਕਰੀਬਨ ਸਾਰਾ ਪ੍ਰੈਸ ਦੇ ਵਿੱਚ ਤੁਹਾਡਾ ਪ੍ਰੈਸ ਨੋਟ 'ਚ ਮੈਂਸ਼ਨ ਕੀਤਾ ਵੀ ਸਾਨੂੰ ਕਿੰਨਾ ਰੈਵਨਿਊ ਆ ਤੇ ਔਰ ਕਿੰਨਾ ਅਸੀਂ ਡਿਵੈਲਪਮੈਂਟ ਤੇ ਲਾ ਚੁੱਕੇ ਹਾਂ।
ਸਰ, ਮਾਲੀ ਹਾਲਤ ਜਦੋਂ ਤੁਸੀਂ ਇਸ ਨੂੰ ਮੇਰੇ ਖਿਆਲ 2023 ਕੇ 22 ਚ ਵੀ ਇਸ ਨੂੰ ਜਦੋਂ ਤੁਸੀਂ ਅਹੁਦਾ ਸਾਂਭਿਆ, ਇਸ ਦੀ ਮਾਲੀ ਹਾਲਤ ਉਦੋਂ ਕਿਸ ਤਰ੍ਹਾਂ ਸੀਗੀ ਜਦੋਂ ਤੁਸੀਂ ਇਹਦੀ ਬਾਗਡੋਰ ਸਾਂਭੀ ਸੀ?
ਮਾਲੀ ਹਾਲਤ ਚਾਹੇ ਚੰਗੀ ਹੋਵੇ, ਮਾੜੀ ਹੋਵੇ, ਘੱਟ ਵੱਧ ਹੋਵੇ, ਨੀਅਤ ਥੋੜ੍ਹੀ ਜਿਹੀ ਸਾਫ਼ ਹੋਣੀ ਚਾਹੀਦੀ ਆ। ਨੀਅਤ ਕੋਸ਼ਿਸ਼ ਕੀਤੀ ਆ ਵੀ ਇਹਨੂੰ ਸਾਫ਼ ਹੀ ਰੱਖਣਾ, ਵੀ ਜਿੱਥੋਂ ਕਿਤੇ ਪੈਸਾ ਇਕੱਠਾ ਹੁੰਦਾ ਚੰਗੇ ਕੰਮ ਲਈ ਲਾਓ, ਚੰਗੇ ਕਾਰਜਾਂ ਲਈ ਲਾਓ। ਔਰ ਤਕਰੀਬਨ ਅਸੀਂ ਉਸ ਕੰਮ ਦੇ ਵਿੱਚ ਸਫਲ ਰਹੇ ਹਾਂ। ਹੁਣ ਅਸੀਂ ਜਿਹੜੀਆਂ ਸਕੀਮਾਂ ਨੇ ਸਾਡੀਆਂ ਹੈਂਡਓਵਰ ਹੋ ਰਹੀਆਂ ਨੇ, ਹੈਂਡਓਵਰ ਹੋਣ ਤੋਂ ਪਹਿਲਾਂ ਅਸੀਂ ਜਿਹੜੀ ਰੋਡ ਆ ਸਾਡੀਆਂ ਅਸੀਂ ਬਣਾ ਕੇ ਦੇਣੀ ਉਹਨਾਂ ਨੂੰ।
ਸਰ, ਜਿਸ ਤਰ੍ਹਾਂ ਕਈ ਇੰਪਰੂਵਮੈਂਟ ਟਰਸਟ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਨੂੰ ਚਿੱਟਾ ਹਾਥੀ ਵੀ ਕਿਹਾ ਜਾਂਦਾ, ਸਭ ਤੋਂ ਵੱਡੀ ਜ਼ਮੀਨ ਜਿਹੜੀ Ghumar Mandi ਦੇ ਵਿੱਚ ਪੈਂਡਿੰਗ ਪਈ ਹੈ, ਬਹੁਤ ਲੰਬੇ ਅਰਸੇ ਤੋਂ ਉਹ ਅਟਕੀ ਹੋਈ ਹੈ, ਉਹਨਾਂ ਨੂੰ ਲੈ ਕੇ ਕੋਈ ਕੋਸ਼ਿਸ਼ਾਂ ਤੁਸੀਂ ਸ਼ੁਰੂ ਕੀਤੀਆਂ ਨੇ? ਕਿਉਂਕਿ ਬਹੁਤ ਵਾਰੀ ਉਸ ਜ਼ਮੀਨ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਦੀ ਕਿਹਾ ਜਾਂਦਾ ਸੀ ਇਹਨਾਂ ਨੂੰ ਭਾਗ ਦੇ ਵਿੱਚ ਕਰਕੇ ਵੇਚਣਾ ਤਾਂ ਕਿ ਰੈਵਨਿਊ ਜ਼ਿਆਦਾ ਹੋਵੇ, ਉਹ ਪਰ ਉੱਥੇ ਦੀ ਉੱਥੇ ਚਿੱਟਾ ਹਾਥੀ ਇੰਪਰੂਵਮੈਂਟ ਟਰਸਟ ਦਾ ਉਹ ਸਾਬਤ ਹੋਈ ਹੋਈ ਹੈ।
ਨਹੀਂ, ਮੈਂ ਮੰਨਦਾ ਉਹ 'ਚ ਡਿਲੇ ਹੋਇਆ, ਪਰ ਤਾਕਤ ਬਖਸ਼ੇ ਪਰਮਾਤਮਾ, ਸਰਕਾਰ ਨਾਲ ਹੈ। ਉਹਦਾ ਖਰੜਾ ਅਸੀਂ ਤਿਆਰ ਕਰ ਲਿਆ। ਸ਼੍ਰੀ ਸੰਜੀਵ ਅਰੋੜਾ ਜੀ ਇਸ ਗੱਲ ਦੀ ਫਿਕਰਮੰਦ ਨੇ, ਵਰੀ ਨੇ, ਸਾਡੇ ਕੋਲ ਸਮੇਂ-ਸਮੇਂ ਦੀ ਮੀਟਿੰਗਾਂ ਕਰਦੇ। ਅਸੀਂ ਉਹਦੀ ਰੂਪਰੇਖਾ ਸਾਰੀ ਰੈਂਟ ਆਊਟ ਕਰਨ ਦੀ, ਸੇਲ ਆਊਟ ਕਰਨ ਦੀ ਤਿਆਰ ਕਰ ਚੁੱਕੇ ਹਾਂ ਤੇ ਉਮੀਦ ਆ ਵੀ ਆਉਂਦੇ ਥੋੜ੍ਹੇ ਦਿਨਾਂ 'ਚ ਨਵੇਂ ਸਾਲ 'ਚ ਅਸੀਂ ਤੁਹਾਨੂੰ ਇਹ ਸ਼ਹਿਰ ਨੂੰ ਇਹ ਤੋਹਫਾ ਦੇਵਾਂਗੇ, ਚਾਹੇ ਅਸੀਂ ਉਹਨੂੰ ਕਿਰਾਏ 'ਤੇ ਦਈਏ, ਚਾਹੇ ਅਸੀਂ ਉਹਨੂੰ ਸੇਲ ਕਰੀਏ। ਲਗਭਗ ਸਾਡੀ ਉਹ ਜਿਹੜੀ ਆ ਪ੍ਰਪੋਜ਼ਲ ਤਿਆਰ ਆ, ਅਸੀਂ ਉਹਨੂੰ ਆਕਸ਼ਨ ਕਰਾਂਗੇ ਉਹਦੀ।
ਸਰ, ਹਜੇ ਵੀ ਕਈ ਨਜਾਇਜ਼ ਕਬਜ਼ੇ ਜਾਂ ਨਜਾਇਜ਼ ਬਿਲਡਿੰਗਾਂ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਇੰਪਰੂਵਮੈਂਟ ਟਰਸਟ ਇੱਕ ਪਲੈਨਿੰਗ ਕਰਦਾ ਤਾਂ ਕਿ ਸ਼ਹਿਰ ਸੋਹਣਾ ਹੋਵੇ, ਮਾਰਕੀਟ ਵਾਲੀ ਥਾਂ 'ਤੇ ਮਾਰਕੀਟ ਹੋਵੇ, ਰੈਜ਼ੀਡੈਂਸ਼ੀਅਲ ਵਾਲੀ ਥਾਂ 'ਤੇ ਰੈਜ਼ੀਡੈਂਸ਼ੀਅਲ, ਪਰ ਜਿਸ ਤਰ੍ਹਾਂ ਭਗਤ ਸਿੰਘ ਨਗਰ ਹੈ ਜਾਂ ਹੋਰ ਆ, ਉੱਥੇ ਬਹੁਤ ਸਾਰੀਆਂ ਰੈਜ਼ੀਡੈਂਸ਼ੀਅਲ ਗਲਤ ਬਿਲਡਿੰਗਾਂ ਬਣ ਰਹੀਆਂ, ਚਾਰ ਚਾਰ ਮੰਜ਼ਿਲਾਂ ਬਣਾਈਆਂ ਜਾ ਰਹੀਆਂ ਨੇ, ਉਹਨਾਂ 'ਤੇ ਕਾਰਵਾਈ ਫਿਰ ਕਦੋਂ ਦੇਖਣ ਨੂੰ ਮਿਲੂਗੀ?
ਦੇਖੋ, ਜਦੋਂ ਕੋਈ ਨਜਾਇਜ਼ ਬਿਲਡਿੰਗ ਬਣਦੀ ਆ, ਸਾਡੇ ਧਿਆਨ 'ਚ ਆ ਗਈ, ਅਸੀਂ ਉਹਨੂੰ ਨੋਟਿਸ ਕਰਦੇ ਹਾਂ, ਵਿਜ਼ਿਟ ਕਰਦੇ ਹਾਂ, ਇੱਕ ਵਾਰੀ ਬੁਲਾ ਕੇ ਨੋਟਿਸ ਕਰਦੇ ਹਾਂ, ਨਹੀਂ ਆਉਂਦਾ ਦੂਸਰਾ ਸੈਕਿੰਡ ਨੋਟਿਸ ਜਾਂਦਾ, ਤੀਸਰਾ ਨੋਟਿਸ ਮੇਰੇ ਵੱਲੋਂ ਜਾਂਦਾ। ਜੇ ਫਿਰ ਵੀ ਨੋਟਿਸ 'ਤੇ ਨਾ ਜਾਏ, ਅਸੀਂ ਉਹਨੂੰ ਢਾਹ ਸਕਦੇ ਹਾਂ। ਜੇ ਸਾਡੇ ਕੋਲੇ ਹੈਂਡਓਵਰ ਕਾਰਪੋਰੇਸ਼ਨ ਨੂੰ ਤਾਂ ਹੈਂਡਓਵਰ ਨੇ ਉਹਨਾਂ ਨੇ ਕਰਨੀ ਆ, ਅਸੀਂ ਉਹਨਾਂ ਨੂੰ ਲੈਟਰ ਦੇ ਕੇ ਅਵੇਅਰ ਕਰੀਦਾ, ਦੱਸੀਦਾ, ਉਹਨਾਂ ਨੂੰ ਇੰਟੀਮੇਸ਼ਨ ਦੇ ਦਈਦੀ। ਅਗਰ ਨਹੀਂ ਕਮਾਉਂਦਾ, ਅਸੀਂ ਕੈਂਸਲੇਸ਼ਨ ਕਰਨੀ। ਕਈ ਬਿਲਡਿੰਗਾਂ ਅਸੀਂ ਢਾਈਆਂ, ਕਈਆਂ ਦੀ ਕੈਂਸਲੇਸ਼ਨ ਦੀ ਪ੍ਰੋਸੈਸ ਉਹ ਚੱਲਦਾ ਪਿਆ, ਕਈਆਂ ਨੇ ਡਿਮੋਲਿਸ਼ ਵੀ ਅਸੀਂ ਕਰਦੇ ਹਾਂ, ਕਈ ਆਪ ਆਪਣੇ ਆਪ ਵੀ ਕਰ ਗਏ।
ਸਰ, ਕਿਹਾ ਜਾਂਦਾ ਸੀ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਨਾ ਏਜੰਟਾਂ ਦਾ ਅੱਡਾ ਬਣਿਆ ਹੋਇਆ ਸੀਗਾ, ਵੀ ਡਾਇਰੈਕਟ ਅਫਸਰ ਨਹੀਂ, ਅਫਸਰ ਕੋਲ ਆਦਮੀ ਨਹੀਂ ਕੰਮ ਕਰਾਉਣ ਪਹੁੰਚ ਪਾਉਂਦਾ ਸੀ, ਉਹਨੂੰ ਏਜੰਟ ਪਹਿਲਾਂ ਹੀ ਘੇਰ ਲੈਂਦੇ ਸੀਗੇ ਬਾਹਰ ਤੇ ਉਹ ਪੈਸੇ ਮੰਗਦੇ ਸੀਗੇ। ਉਹ ਏਜੰਟ ਜਿਹੜੇ ਨੇ ਇੰਪਰੂਵਮੈਂਟ ਟਰਸਟ ਤੋਂ ਨਿਕਲ ਗਏ ਹੋਏ ਨੇ ਹੁਣ।
ਤੁਸੀਂ ਵਿਜ਼ਿਟ ਕਰਿਓ, ਅਚਨਚੇਤ ਕਿਤੇ ਵਿਜ਼ਿਟ ਕਰਿਓ। ਮੈਂ ਸ਼ਹਿਰ ਦਾ ਇੱਕ ਜ਼ਰੂਰੀ ਜ਼ਿੰਮੇਵਾਰ ਨਾਗਰਿਕ ਹਾਂ, ਤੁਸੀਂ ਪ੍ਰੈਸ ਦਾ ਤਾਂ ਬਹੁਤ ਵਧੀਆ ਰੋਲ ਹੁੰਦਾ। ਆਮ ਨਾਗਰਿਕ ਆ ਕੇ ਇੱਥੇ ਚੈੱਕ ਕਰਕੇ ਦੇਖੇ ਵੀ ਪੈਸੇ ਦੇ ਕੇ ਕੰਮ ਹੁੰਦਾ ਜਾਂ ਫ੍ਰੀ ਹੁੰਦਾ, ਏਜੰਟ ਦੇ ਥਰੂ ਹੁੰਦਾ ਜਾਂ ਸਿੱਧਾ ਹੁੰਦਾ। ਮੈਂ ਤਾਂ ਕਹਿੰਦਾ ਜਿਹੜਾ ਕੰਮ ਕਿਸੇ ਦਾ ਹੈਗਾ, ਨੀਚੇ ਤੁਸੀਂ ਆਪਣਾ ਵਿੰਡੋ ਤੇ ਮਿਲੋ, ਉਸ ਤੋਂ ਬਾਅਦ ਸਿੱਧਾ ਉੱਪਰ ਆਓ। ਮੈਂ ਹੀ ਤੁਹਾਡਾ ਪੀਐਨ ਆ, ਮੈਂ ਹੀ ਤੁਹਾਡਾ ਕਲਰਕ ਆ, ਮੈਂ ਹੀ ਤੁਹਾਡਾ ਐਕਸੀਅਨ ਆ, ਮੈਂ ਹੀ ਤੁਹਾਡਾ ਸੁਪਰਡੈਂਟ ਆ, ਲਿਆਓ ਕਰਾਈਏ, ਮੇਰੇ ਧਿਆਨ 'ਚ ਲਿਆਓ। ਜੇ ਕੋਈ ਤੁਹਾਡੇ ਕੋਲ ਪੈਸੇ ਮੰਗਦਾ, ਕੋਈ ਡਿਲੇ ਕਰਦਾ, ਉਹ ਵੀ ਮੇਰੇ ਧਿਆਨ 'ਚ ਲਿਆਓ। ਤਕਰੀਬਨ ਜਿੰਨੀ ਐਪਲੀਕੇਸ਼ਨ ਆਉਂਦੀ ਹੈ, ਤਕਰੀਬਨ ਮੈਂ ਕਹਿ ਸਕਦਾ ਉਹ ਸਾਰੇ ਮੇਰੇ ਕੋਲੇ ਆ ਕੇ ਨੋਟ ਮੈਂ ਕਰਦਾ, ਉਸ ਤੋਂ ਬਾਅਦ ਅਗਲੇ ਪ੍ਰੋਸੈਸ 'ਚ ਜਾਂਦੀ ਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Tarsem Bhinder ਜੀ, ਇੰਪਰੂਵਮੈਂਟ ਟਰਸਟ ਲੁਧਿਆਣਾ ਦੇ ਚੇਅਰਮੈਨ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਵਧੀਆ ਮਾਲੀ ਹਾਲਤ ਜਿਹੜੀ ਹੈ ਉਹ ਦਿਨ ਬ ਦਿਨ ਇੰਪਰੂਵਮੈਂਟ ਟਰਸਟ ਦੀ ਹੁੰਦੀ ਜਾ ਰਹੀ ਹੈ ਤੇ ਬਹੁਤ ਤੋਹਫੇ ਜਿਹੜੇ ਆ ਉਹ ਦੇਵਾਂਗੇ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ। ਕੈਮਰਾਮੈਨ ਵਿੱਕੀ ਦੇ ਨਾਲ ਸਰਬਜੀਤ ਸਿੰਘ ਪੱਲਾ, Jan Hetaishi, ਲੁਧਿਆਣਾ। ਧੰਨਵਾਦ।